हेलो फ्रेंड्स, आज हम आपको लेके आए हैं ਲੇਕ ਪਰ। ਇੱਧਰੋਂ ਆ ਜਾਓ ਨਾ। ਅੱਜ ਮੌਸਮ ਦੇਖੋ ਕਿੰਨਾ ਵਧੀਆ। ਅੱਜ ਅਸੀਂ ਲੇਕ ਤੇ ਆਏ ਹਾਂ ਸੁਬਹ ਸੁਬਹ। हेलो फ्रेंड्स, ये देखो, ਲੇਕ ਦਾ ਪਾਣੀ ਦੇਖੋ ਕਿਵੇਂ ਚੱਲੀ ਜਾਂਦਾ ਹੈ ਨਾ। ਚਿਕ ਚਿਕੀਆਂ, ਚਿਕ ਚਿਕੀਆਂ, ਚਿਕ ਚਿਕੀਆਂ, ਸਾਰੇ ਫੋਟੋ ਸ਼ੂਟ ਕਰ ਰਹੇ ਆ। ਦੇਖੋ ਆਪਣੀ ਆਪਣੀ ਵੀਡੀਓਜ਼, ਦੌੜਾਂ ਚੱਲ ਰਹੀਆਂ। ਦੇਖੋ, ਮੌਸਮ ਠੰਡਾ ਹੈ। ਉਹ ਖੜੇ ਸਾਹਿਬ ਜੀ, ਉਹ ਦੇਖੋ। ਹਾਏ, ਬਹੁਤ ਠੰਡੀ ਹਵਾ ਹੈ।
ਇਹ ਉਹ ਡੋਗੀ ਦੇ ਕਿਵੇਂ ਹੈ ਨਾ।
ਇਹਨਾਂ ਵਾਸਤੇ ਕੁਛ ਲੈ ਆਂਦੇ ਪਾਣ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਸਵੇਰੇ ਸਵੇਰੇ ਗਏ ਸੀਗੇ ਲੇਕ ਤੇ, ਤੇ ਸੱਚ ਦੱਸਾਂ ਇੰਨਾ ਠੰਡਾ ਮੌਸਮ। ਸਵੇਰੇ ਪਹਿਲਾਂ ਮੀਂਹ ਪੈ ਗਿਆ, ਫਿਰ ਉਸ ਤੋਂ ਬਾਅਦ ਅਸੀਂ ਲੇਕ ਤੇ ਚਲੇ ਗਏ। ਮੈਂ ਇਹਨਾਂ ਨੂੰ ਕਿਹਾ ਸਵੇਰੇ ਸਵੇਰੇ ਜਾ ਕੇ ਆਉਂਦੇ ਹਾਂ, ਅੱਜ ਮੌਸਮ ਵੀ ਠੀਕ ਲੱਗਦਾ, ਪਰ ਇੰਨੀ ਠੰਡ ਸੀ ਬਹੁਤ ਹੀ ਜ਼ਿਆਦਾ, ਪਰ ਸਕੂਨ ਇੰਨਾ ਸੀ। ਔਰ ਕਹਿੰਦੇ ਨਾ ਅੰਦਰ ਇੰਨਾ ਰਿਲੀਫ ਮਿਲ ਰਿਹਾ ਸੀਗਾ, ਪਤਾ ਨਹੀਂ ਅਸੀਂ ਜੰਨਤ 'ਚ ਆ ਗਏ। ਸਾਰਾ ਦਿਨ ਘਰ ਦੇ ਵਿੱਚ, ਰਸੋਈਆਂ ਦੇ ਵਿੱਚ ਜਾਂ ਘਰ ਦੀ ਚਾਰ ਦੀਵਾਰੀ ਦੇ ਵਿੱਚ ਰਹਿ ਕੇ ਨਾ ਬੰਦਾ ਪਰੇਸ਼ਾਨ ਹੋ ਜਾਂਦਾ ਹੈ ਨਾ। ਸੋ ਕਿਸੇ ਕਿਸੇ ਟਾਈਮ ਮਨ ਕਰਦਾ ਕਿ ਬਾਹਰਲੀ ਖੁੱਲ੍ਹੀ ਹਵਾ ਖਾਈਏ। ਫਿਰ ਅੱਜ ਅਸੀਂ ਸਵੇਰੇ ਸਵੇਰੇ ਚਲੇ ਗਏ ਸੀਗੇ, ਪਰ ਇੰਨਾ ਸ਼ਾਨਦਾਰ ਮੌਸਮ, ਇੰਨਾ ਨਜ਼ਾਰਾ ਆ ਰਿਹਾ ਸੀ ਤੇ ਸਾਰੇ ਜਣੇ ਇਸ ਤਰ੍ਹਾਂ ਬੈਠੇ ਸੀ, ਬਸ ਇੱਥੇ ਕੋਈ ਟੈਨਸ਼ਨ ਨਹੀਂ, ਬਿਲਕੁਲ ਸ਼ਾਂਤੀ ਸ਼ਾਂਤੀ। ਬਹੁਤ ਆਨੰਦ ਮਿਲਿਆ, ਹੈ ਨਾ। ਤੇ ਬਸ ਸਕੂਨ ਨਾਲ ਬੈਠ ਜਾਓ ਇੱਥੇ। ਘਰ ਦੇ ਵਿੱਚ ਤਾਂ ਅਸੀਂ ਬੈਠਦੇ ਵੀ ਆ ਕੁਰਸੀ 'ਤੇ ਤਾਂ ਚਾਰ ਕੰਮ ਸਾਨੂੰ ਰਸੋਈ ਦੇ ਵਿੱਚੋਂ ਬੁਲਾ ਲੈਂਦੇ ਆ, ਆ ਜਾਓ, ਆ ਜਾਓ, ਤੁਹਾਡੀ ਲੋੜ ਹੈ। ਸਹੀ ਕਹਿ ਰਹੀ ਹਾਂ ਨਾ ਮੈਂ? ਤੇ ਥੋੜ੍ਹੀ ਜਿਹੀ ਹਵਾ ਲੱਗ ਗਈ ਮੈਨੂੰ, ਆਵਾਜ਼ ਤੋਂ ਪਤਾ ਚੱਲ ਰਿਹਾ ਹੋਊਗਾ ਗਲਾ ਖਰਾਬ, ਸਵੇਰ ਦੀ ਲਮਲੇਟੀਆਂ ਮਾਰੀ ਜਾਂਦੀ, ਇੱਕ ਵਾਰ ਤਾਂ ਜਾ ਹੀ ਕੇ ਨਾ। ਤੇ ਕੋਈ ਗੱਲ ਨਹੀਂ, ਇੰਨੀ ਪਰਵਾਹ ਆਪਾਂ ਕਰਦੇ ਨਹੀਂ ਹੈਗੇ। ਤੇ ਇਹ ਵੀ ਬਸ ਫਟਾਫਟ ਤਿਆਰ ਹੋ ਗਏ, ਮੈਨੂੰ ਕਹਿੰਦੇ ਚੱਲ ਚੱਲਦੇ ਹਾਂ। ਬੜਾ ਮਜ਼ਾ ਆਇਆ, ਸੱਚ ਦੱਸਾਂ ਇੰਨਾ ਮਜ਼ਾ ਆਇਆ ਨਾ, ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਤੇ ਇਸ ਤਰ੍ਹਾਂ ਲੱਗ ਰਿਹਾ ਸੀ ਅਸੀਂ ਕਿਤੇ ਪਹਾੜੀ ਇਲਾਕੇ ਦੇ ਵਿੱਚ ਆਏ ਹਾਂ ਤੇ ਇੰਨੀ ਠੰਡੀ ਠੰਡੀ ਹਵਾ ਖਾ ਰਹੇ ਹਾਂ। ਫਿਰ ਥੋੜ੍ਹੀ ਦੇਰ 'ਚ ਅਸੀਂ ਘਰੇ ਵਾਪਸ ਜਾਣਾ। ਤੇ ਕਿਸੇ ਕਿਸੇ ਟਾਈਮ ਨਿਕਲਣਾ ਵੀ ਚਾਹੀਦਾ ਹੈ ਨਾ ਘਰ 'ਚ। ਇਹ ਨਹੀਂ ਹੁੰਦਾ ਕਿ ਸਵੇਰੇ ਟਾਈਮ ਨਹੀਂ ਹੁੰਦਾ, ਆਪਾਂ ਨਿਕਲ ਨਹੀਂ ਸਕਦੇ। ਅੱਜ ਵੈਸੇ ਵੀ ਸੰਡੇ ਸੀ ਹੈ ਨਾ, ਸੰਡੇ ਨੂੰ ਹਮੇਸ਼ਾ ਥੋੜ੍ਹਾ ਜਿਹਾ ਸਪੈਸ਼ਲ ਬਣਾਓ ਜੋ ਛੁੱਟੀ ਹੁੰਦੀ ਹੈ ਨਾ। ਛੁੱਟੀ ਨੂੰ ਸਪੈਸ਼ਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਤੇ ਤਾਂ ਲੜਾਈ ਹੋ ਜਾਂਦੀ ਹੈ, ਕਿਤੇ ਘਰ ਦੇ ਕੰਮ ਨਹੀਂ ਹੈ ਨਾ, ਹਸਬੈਂਡ ਬੋਲਣ ਲੱਗ ਜਾਂਦੇ ਆ ਕਿ ਤੇਰਾ ਕੰਮ ਨਹੀਂ ਨਿਬੜਦਾ ਹੈ ਨਾ। ਸੋ ਜਦੋਂ ਵੀ ਮਤਲਬ ਥੋੜ੍ਹਾ ਬਹੁਤਾ ਟਾਈਮ ਮਿਲਦਾ, ਆਪਾਂ ਨਿਕਲ ਜਾਈਦਾ ਹੈ ਨਾ, ਤੇ ਇਸ ਤਰ੍ਹਾਂ ਹੀ ਨਿਕਲਣਾ ਚਾਹੀਦਾ। ਘਰ ਦੇ ਕੰਮ ਤਾਂ ਸਾਰਾ ਦਿਨ ਹੀ ਨਹੀਂ ਖਤਮ ਹੁੰਦੇ। ਘਰੇ ਆ ਗਏ ਸੀ, ਇੰਨੀ ਬੋਡੀ ਪੇਨ ਹੋਣ ਲੱਗ ਗਈ, ਮੇਰਾ ਤਾਂ ਐਂ ਹੋਣ ਲੱਗ ਗਿਆ ਮੈਂ ਪੈ ਜਾਂ ਬਸ ਫਟਾਫਟ। ਤੇ ਮੈਂ ਕਿਹਾ ਚੱਲ ਨਾਸ਼ਤਾ ਤਾਂ ਬਣਾਉਣਾ ਹੀ ਹੈ। ਤੇ ਅੱਜ ਆਪਾਂ ਆਲੂ ਗੋਭੀ ਦੀ ਸਬਜ਼ੀ ਪਈ ਸੀ, ਬਸ ਉਹਨੂੰ ਪੀਸ ਕੇ ਪਰੌਂਠੇ ਬਣਾ ਦਾਂਗੇ, ਨਾਲ ਚਟਨੀ ਹੈ, ਨਾਲ ਮੱਖਣ ਹੈ, ਨਾਲ ਚਾਹ ਹੈ, ਬਸ ਹੋਰ ਕੀ ਚਾਹੀਦਾ ਹੈ ਨਾ। ਤੇ ਇੱਕੋਦਮ ਤਾਂ ਆ ਕੇ ਕਰਨਾ ਪੈਂਦਾ, ਪਰ ਇਸ ਤਰ੍ਹਾਂ ਆ ਕੇ ਨਾ ਮਤਲਬ ਇੰਨਾ ਅੱਛਾ ਫੀਲ ਹੋ ਰਿਹਾ ਸੀ, ਬਹੁਤ ਹੀ ਜ਼ਿਆਦਾ। ਉਹੀ ਰੂਟੀਨ, ਉਹੀ ਸਵੇਰ ਤੋਂ ਸ਼ੁਰੂਆਤ ਹੁੰਦੀ ਹੈ ਕੰਮ ਦੀ ਹੈ ਨਾ, ਤੇ ਉਹੀ ਆਪਾਂ ਸ਼ਾਮ ਨੂੰ ਕਿਤੇ ਜਾਣਾ ਹੈ ਤਾਂ ਹੈ ਨਾ, ਥੋੜ੍ਹੀ ਦੇਰ ਮਾਰਕੀਟਾਂ ਦੇ ਵਿੱਚ ਹੀ, ਉਹ ਵੀ ਅੰਦਰ ਹੀ ਅੰਦਰ ਹੈ ਨਾ, ਪਰ ਕਹਿੰਦੇ ਨਾ ਬਾਹਰ ਜਿਹੜੀ ਹਵਾ ਖਾਣ ਜਾਂਦੇ ਹਾਂ ਨਾ, ਉਹਦੇ ਨਾਲ ਤਾਂ ਬਸ ਕਹਿੰਦੇ ਨਾ ਅੰਦਰੋਂ ਵੀ ਸਾਡੇ ਬਸ ਤਰੋ ਤਾਜ਼ਾ ਹੋ ਜਾਂਦਾ ਹੈ ਨਾ ਮਨ ਵੀ।
ਤੇ ਇਸ ਟਾਈਮ ਬਸ ਮੈਂ ਨਾਸ਼ਤਾ ਬਣਾ ਰਹੀ ਹੈਗੀ ਹਾਂ। ਇਹ ਬੈਠੇ ਵੇਟ ਕਰ ਰਹੇ ਸੀਗੇ। ਟਾਈਮ 'ਤੇ ਅੱਜ ਫ੍ਰੀ ਹੋ ਗਈ ਸੀਗੀ ਮੈਂ, ਕਿਉਂਕਿ ਸਦਿਆਂ ਦੇ ਉੱਠੇ ਸੀ। ਰਾਤ ਵੀ ਚੰਡੀਗੜ੍ਹ ਬਾਰਿਸ਼ ਪਈ ਤੇ ਸਵੇਰੇ ਵੀ ਚੰਡੀਗੜ੍ਹ ਬਾਰਿਸ਼ ਪਈ ਤੇ ਕੱਲ੍ਹ ਫੇਰ ਕਹਿੰਦੇ ਆ ਬਾਰਿਸ਼ ਪਊਗੀ। ਮੈਂ ਕਿਹਾ ਚੱਲ ਬਣਾ ਲੈ ਆ ਜਿਹੜੇ ਮਜ਼ੇ ਲੈਣੇ ਆ ਤੂੰ, ਬਾਕੀ ਤਾਂ ਚੱਲਦਾ ਹੀ ਰਹਿੰਦਾ ਸਾਰਾ ਦਿਨ, ਹੈ ਨਾ? ਸਹੀ ਹੈ ਨਾ? ਲਓ ਜੀ, ਨਾਸ਼ਤਾ ਕਰੋ ਤੁਸੀਂ ਵੀ ਫਟਾਫਟ। ਬਸ ਇਹਨਾਂ ਨੂੰ ਦੇਤਾ, ਨਾਲ ਹੀ ਮੈਂ ਆਪਦਾ ਪਾ ਲਈ। ਇੱਥੇ ਭਾਈ ਅੱਜ ਆ ਗਈ ਬਿੱਲੀ, ਹੈ ਨਾ? ਤੇ ਬਿੱਲੀ ਇਸ ਤਰ੍ਹਾਂ ਮੈਨੂੰ ਦੇਖ ਰਹੀ ਸੀ। ਮੈਨੂੰ ਕਹਿੰਦੇ ਤੂੰ ਵੀਡੀਓ ਬਣਾ ਰਹੀ ਸੀ, ਇਹਨੂੰ ਭਜਾਇਆ ਕਿਉਂ ਨਹੀਂ? ਮੈਂ ਕਿਹਾ ਇਹ ਤਾਂ ਮੇਰੇ ਵੱਲ ਹੀ ਆਇਆ ਦੇਖ ਰਹੀ ਸੀਗੀ, ਹੈ ਨਾ? ਮੈਂ ਕਿਹਾ ਮੇਰੇ ਉੱਪਰ ਹੀ ਝਪਟ ਜਾਂਦੀ ਫੇਰ। ਪਤਾ ਕੀ, ਮੈਂ ਥੋੜ੍ਹੀ ਦੇਰ ਪਹਿਲਾਂ ਹੀ ਮਿੱਠੂ ਨੂੰ ਲੈ ਕੇ ਆਉਣ ਲੱਗੀ ਸੀ। ਮੈਂ ਕਿਹਾ ਚੱਲ ਇਹ ਥੋੜ੍ਹੀ ਦੇਰ ਬਾਹਰ ਖੇਡ ਲਊ ਤੇ ਮੈਂ ਅੰਦਰ ਬਾਥਰੂਮ ਮਤਲਬ ਵਗੈਰਾ ਸਾਫ਼ ਕਰ ਲਾਂਗੀ। ਤੇ ਬਸ ਉਹ ਕਹਿੰਦੇ ਅੱਜ ਤਾਂ ਨਾ ਮਿੱਠੂ ਬਚ ਗਿਆ, ਨਹੀਂ ਤਾਂ ਮਿੱਠੂ ਨੂੰ ਤਾਂ ਬਿੱਲੇ ਨੇ ਖਾ ਜਾਣਾ ਸੀ। ਬਿੱਲਾ ਹੈ, ਬਿੱਲੀ ਨਹੀਂ ਹੈਗੀ, ਬਿੱਲਾ ਹੈ। ਫਿਰ ਉਸ ਤੋਂ ਬਾਅਦ ਸਬਜ਼ੀ ਕੱਟੀ, ਸਾਰਾ ਕੰਮ ਹੋਇਆ ਆਪਣੇ ਘਰ ਦਾ, ਹੈ ਨਾ? ਜਿਵੇਂ ਵੀ ਕੰਮ ਡਸਟਿੰਗ ਦਾ, ਕਿਚਨ ਦਾ, ਸਮੇਟਾ ਸਮੇਟੀ ਦਾ ਜੋ ਵੀ ਹੈ, ਹੈ ਨਾ, ਸਾਰਾ ਕੁਛ ਕਰਕੇ ਭਿੰਡੀ ਲਿਆਂਦੀ ਹੋਈ ਸੀਗੀ, ਸਬਜ਼ੀਆਂ ਲਿਆਂਦੀਆਂ ਸੀ ਨਾ, ਫਿਰ ਭਿੰਡੀ ਮੈਂ ਕਿਹਾ ਬਣਾ ਲੈਂਦੀ ਹਾਂ, ਖਰਾਬ ਹੋ ਜਾਂਦੀ ਪਈ ਪਈ। ਫਿਰ ਦੋ ਤਿੰਨ ਸਬਜ਼ੀਆਂ ਵੀ ਹੁੰਦੀਆਂ ਨਾ ਤੇ ਬੰਦਾ ਬਣਾ ਲੈਂਦਾ, ਵਿੱਚ ਦੀ ਰਾਜਮਾਂਹ ਬਣਾ ਲਏ, ਵਿੱਚ ਦੀ ਛੋਲੇ ਬਣਾ ਲਏ, ਵਿੱਚ ਦੀ ਕੁਛ ਬਣਾ ਲਿਆ, ਕੁਛ ਬਣਾ ਲਿਆ। ਇੱਥੇ ਬਸ ਫਿਰ ਪੰਛੀ ਇੰਨੀਆਂ ਆਵਾਜ਼ਾਂ ਕੱਢ ਰਹੇ ਸੀ, ਮੈਂ ਕਹਿੰਦੀ ਹਾਂ ਇਹ ਤਾਂ ਗੱਲਾਂ ਹੀ ਕਰੀ ਜਾਂਦੇ। ਮੈਂ ਕਿਹਾ ਇਹ ਵੀ ਆਪਦਾ ਸੰਡੇ ਮਨਾ ਰਹੇ ਆ। ਮੈਨੂੰ ਬੜਾ ਅੱਛਾ ਲੱਗਦਾ ਹੈ ਨਾ, ਮੈਂ ਕਿੰਨੀ ਦੇਰ ਇਹਨਾਂ ਦੀ ਆਵਾਜ਼ ਸੁਣਦੀ ਰਹੀ ਬਾਹਰ ਆ ਕੇ, ਹੈ ਨਾ? ਸਬਜ਼ੀ ਨੂੰ ਤੜਕਾ ਲਾਇਆ ਹੀ ਮੈਂ, ਫਿਰ ਮੈਂ ਸੁਣਦੀ ਰਹੀ। ਮੈਂ ਕਿਹਾ ਦੇਖੋ, ਹੈ ਨਾ, ਜਿਵੇਂ ਆਪਾਂ ਗੱਲਾਂ ਬਾਤਾਂ ਮਾਰਦੇ ਹਾਂ, ਇਹ ਵੀ ਕੁਛ ਨਾ ਕੁਛ ਗੱਲਾਂ ਬਾਤਾਂ ਕਰਦੇ ਹੋਣਗੇ, ਕਿੱਥੇ ਜਾਣਾ ਅੱਜ, ਕਿੱਧਰਲਾ ਟੂਰ ਹੈ। ਹਾਏ ਹਾਏ, ਮੈਨੂੰ ਤਾਂ ਬੜਾ ਅੱਛਾ ਲੱਗ ਰਿਹਾ ਸੀ ਇਹਨਾਂ ਦੀ ਆਵਾਜ਼ਾਂ ਸੁਣ ਸੁਣ ਕੇ, ਹੈ ਨਾ? ਪਤਾ ਕੀ ਗੱਲ ਹੈ, ਇਹ ਜਿਹੜੇ ਪੰਛੀ ਹੁੰਦੇ ਆ ਨਾ, ਇਹ ਵੀ ਕੁਛ ਨਾ ਕੁਛ ਸਾਨੂੰ ਦੱਸਦੇ ਆ, ਹੈ ਨਾ? ਇਹਨਾਂ ਦੀ ਆਵਾਜ਼ ਸੁਣ ਕੇ ਹੀ ਸਾਡੇ ਅੰਦਰ ਮਨ ਦੇ ਵਿੱਚ, ਹੈ ਨਾ, ਇਸ ਤਰ੍ਹਾਂ ਹੋਣ ਲੱਗ ਜਾਂਦਾ ਵੀ ਬਸ, ਹੈ ਨਾ, ਸ਼ਾਂਤੀ ਭਰੀ, ਨਾ ਇਹਨਾਂ ਨੂੰ ਕੋਈ ਟੈਨਸ਼ਨ, ਨਾ ਕੁਛ, ਹੈ ਨਾ, ਨਾ ਰੋਟੀ ਬਣਾਉਣ ਦੀ, ਨਾ ਕੁਛ ਖਾਣ ਦੀ। ਖਾਣ ਦੀ ਹੁੰਦੀ ਹੈ ਬਸ, ਜਿੱਥੋਂ ਮਿਲ ਜੇ ਉੱਥੋਂ ਖਾ ਲੈਂਦੇ, ਪਰ ਖੁਸ਼ ਰਹਿੰਦੇ ਆ, ਹੈ ਨਾ? ਤਾਂ ਹੀ ਸਾਨੂੰ ਇਹਨਾਂ ਦੀ ਆਵਾਜ਼ਾਂ ਸੋਹਣੀਆਂ ਲੱਗਦੀਆਂ, ਦਿਲ ਨੂੰ ਨਾ ਸਕੂਨ ਮਿਲਦਾ ਹੈ ਖੁੱਲ੍ਹੀ ਹਵਾ ਦੇ ਵਿੱਚ ਜਾ ਕੇ ਇਹ ਪੰਛੀਆਂ ਦੀ ਆਵਾਜ਼ਾਂ ਸੁਣ ਕੇ, ਹੈ ਨਾ? ਸਹੀ ਹੈ ਨਾ? ਤੇ ਹੁਣ ਬਸ ਮੈਂ ਇਹਨਾਂ ਦੇ ਬੂਟ ਦੇਖੋ, ਐ ਲੱਗਦੇ ਨਾ ਜਿਵੇਂ ਬੇਕਾਰ ਹੈ, ਬੇਕਾਰ ਨਹੀਂ ਹੈਗੇ। ਤੇ ਇਹਨਾਂ ਦੇ ਨਾ ਸਾਰੇ ਬੂਟਾਂ ਨੂੰ ਉੱਲੀ ਲੱਗ ਗਈ, ਹੈ ਨਾ? ਤੇ ਅੱਜ ਮੈਂ ਕਪਬੋਰਡ ਵਗੈਰਾ ਵੀ ਥੱਲਿਓਂ ਸ਼ੂਜ਼ ਵਗੈਰਾ ਵਗੈਰਾ ਵਾਲੇ ਸਾਫ਼ ਕਰੇ ਸੀਗੇ ਤੇ ਉਹ ਨਹੀਂ ਮੈਂ ਵੀਡੀਓ ਸ਼ੇਅਰ ਕੀਤੀ ਕਿਉਂਕਿ ਸਿਰ ਦੁਖੀ ਜਾਂਦਾ ਸੀਗਾ। ਬਸ ਮੈਂ ਕਰਦੀ ਰਹਿੰਦੀ ਹਾਂ ਕੰਮ ਕੁਛ ਨਾ ਕੁਛ, ਕਈ ਵਾਰ ਨਾ ਕੈਮਰਾ ਔਨ ਕਰਨ ਨੂੰ ਜੀਅ ਨਹੀਂ ਕਰਦਾ। ਤੇ ਸਾਰੇ ਨੀਚੇ ਵਾਲੇ ਜਿਹੜੇ ਸਾਡੇ ਹੈ ਨਾ, ਜਿੱਥੇ ਅਸੀਂ ਜੁੱਤੇ ਜੋੜੀਆਂ ਰੱਖਦੇ ਹਾਂ, ਸਾਰੇ ਸਾਫ਼ ਕੀਤੇ। ਮੈਂ ਕਿਹਾ ਚਲੋ ਸੈਟਿੰਗ ਕਰਕੇ ਰੱਖ ਦਿੰਦੇ ਹਾਂ। ਕਈ ਵਾਰ ਕਿਤੇ ਜਾਣਾ ਹੁੰਦਾ ਨਾ, ਕਦੇ ਕੋਈ ਕੱਢ ਬੂਟ, ਕਦੇ ਕੋਈ ਸੈਂਡਲ ਕੱਢ, ਕੱਢ ਕੱਢ ਕੇ ਨਾ ਆਪਾਂ ਉੱਪਰ ਨੀਚੇ ਹੋ ਜਾਂਦੇ ਸਾਰੇ। ਮੈਂ ਚੱਲ ਡੱਬਿਆਂ 'ਚ ਪਾ ਕੇ ਰੱਖ ਦਿੰਦੀ ਹਾਂ। ਫਿਰ ਇਹਨਾਂ ਦੇ ਬੂਟ, ਮੈਨੂੰ ਕਹਿੰਦੇ ਮੇਰੇ ਬੂਟਾਂ ਨੂੰ ਕੀ ਹੋ ਗਿਆ, ਮੇਰਾ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ ਸੀਗਾ। ਤੇ ਅੱਜ ਤਾਂ ਮੈਂ ਸੱਚ ਦੱਸਾਂ ਉੱਠੀ ਨਹੀਂ ਸਾਰਾ ਦਿਨ, ਜਿਉਂ ਬਸ ਸਵੇਰ ਦੀ ਗਈ ਹਾਂ, ਉਸ ਤੋਂ ਬਾਅਦ ਨਹੀਂ ਮੈਂ ਉੱਠੀ ਹੈਗੀ। ਇਹਨਾਂ ਸਾਹਮਣੇ ਮੈਂ ਜ਼ਿਆਦਾ ਨਹੀਂ ਕਿਹਾ। ਦੁਪਹਿਰੇ ਵੀ ਮੈਂ, ਤੁਸੀਂ ਦੇਖ ਲਓ, ਰੋਟੀ ਖਾ ਕੇ ਮੈਂ 3 ਵਜੇ ਸੁੱਤੀ ਅਤੇ 5 ਵਜੇ ਉੱਠੀ ਅਤੇ ਹੁਣ ਫੇਰ ਨੀਂਦ ਆਈ ਜਾਂਦੀ ਹੈਗੀ ਹੈ। ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਕਿਹਾ ਮੇਰੀ ਤਬੀਅਤ ਖਰਾਬ ਹੋ ਗਈ, ਮੁੜ ਕੇ ਕਹਿ ਦੇਣਗੇ ਤੂੰ ਘਰੇ ਬਹਿ ਜਾ। ਹਾਏ ਹਾਏ ਰੱਬਾ, ਕਿਸੇ ਕਿਸੇ ਟਾਈਮ ਤਾਂ ਨਾ ਕੁਛ ਨਾ ਕੁਛ ਨਾ ਬਸ ਕਹਿੰਦੇ ਨਾ ਮਜ਼ਾ ਵੀ ਆਉਂਦਾ ਅਤੇ ਕਰੀਏ ਵੀ ਕੀ, ਹੈ ਨਾ? ਸਹੀ ਹੈ ਨਾ, ਮੌਸਮ ਵੀ ਚੇਂਜ ਹੋ ਰਿਹਾ। ਹੁਣ ਬਸ ਸਿਰ ਜਿਹਾ ਬੰਨ੍ਹ ਲਿਆ ਮੈਂ ਅਤੇ ਦਰਦ ਹੋਈ ਜਾਂਦਾ ਸੀ ਬਹੁਤ ਜ਼ਿਆਦਾ ਸਿਰ ਮੇਰਾ। ਮੈਂ ਸਿਰ ਬੰਨ੍ਹਿਆ ਨਾ, ਮੈਨੂੰ ਸਿੱਕਾ ਜਿਹਾ ਜਿਵੇਂ ਉਹ ਮਿਲਿਆ, ਗਰਮੈਸ਼ ਜਿਹੀ ਮਿਲੀ ਅਤੇ ਮੈਨੂੰ ਆਰਾਮ ਆਉਣ ਲੱਗ ਗਿਆ। ਬਸ ਨਹਾ ਧੋ ਕੇ ਇਸ ਤਰ੍ਹਾਂ ਹੀ ਘਰ ਵਾਲੇ ਕੱਪੜੇ ਪਾ ਲਏ ਸੀਗੇ, ਫਿਰ ਮੈਂ ਰੋਟੀ ਬਣਾਉਣ ਲੱਗ ਗਈ। ਰੋਟੀ ਰੂਟੀ ਬਣਾ ਕੇ ਬਸ ਫਿਰ ਮੈਂ ਖਾ ਕੇ ਇਹਨਾਂ ਨੂੰ ਦੇ ਕੇ ਸੋ ਗਈ ਸੀਗੀ। ਫਿਰ ਮੈਂ ਉੱਠੀ ਦੇਖ ਲਓ 3 ਵਜੇ। ਅੱਜ ਦਾ ਵਲੋਗ ਬਸ ਇੰਨਾ ਕੁ ਬਣਾਵਾਂਗੇ, ਜ਼ਿਆਦਾ ਲੰਬਾ ਵਲੋਗ ਨਹੀਂ ਕਰਾਂਗੇ ਅੱਜ। ਕੱਲ੍ਹ ਨੂੰ ਫੇਰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਦਾ ਵਲੋਗ ਜ਼ਰੂਰ ਦੱਸਿਓ, ਠੀਕ ਹੈ। ਅਤੇ ਬਾਕੀ ਤਿਉਹਾਰ ਚੱਲ ਰਹੇ ਆ, ਜ਼ਿਆਦਾ ਦੇਰ ਆਪਾਂ ਮੰਜੇ 'ਤੇ ਤਾਂ ਨਹੀਂ ਪੈ ਸਕਦੇ, ਨਾ ਆਰਾਮ ਕਰ ਸਕਦੇ ਹਾਂ। ਹੁਣ ਬਸ ਮੈਂ ਉੱਠ ਗਈ ਹਾਂ, ਹੁਣ ਕਿਚਨ 'ਚ ਵੜਨ ਲੱਗੀ ਹਾਂ, ਆਪਣੇ ਕੰਮ ਨੂੰ ਲੱਗੂੰਗੀ, ਹੈ ਨਾ? ਸਹੀ ਹੈ ਨਾ?